ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ? I hope so ਤੁਸੀਂ ਸਾਰੇ ਠੀਕ ਹੋਵੋਗੇ। ਮਿਲਦੇ ਹਾਂ ਅੱਜ ਦੇ ਘੈਂਟ ਜਿਹੇ ਵਲੌਗ ਦੇ ਨਾਲ। ਕਰਦੇ ਹਾਂ ਆਪਾਂ ਅੱਜ ਦਾ ਵਲੌਗ ਸਟਾਰਟ। ਤੇ ਮੈਂ ਹੁਣ ਆ ਗਈ ਸੀ ਉੱਪਰ, ਤੇ ਉੱਪਰ ਆ ਕੇ ਆਪਾਂ ਲਾਤੀ ਮਸ਼ੀਨ ਤੇ ਕਰਤਾ ਆਪਾਂ ਆਪਣਾ ਕੰਮ ਸਟਾਰਟ। ਤੇ ਬਣੇ ਰਹੋ ਤੁਸੀਂ ਵਲੌਗ ਦੇ ਨਾਲ। ਹਾਂਜੀ,
ਇਹ ਤਾਂ ਘੱਟ ਦਾ ਚਾਹ ਬਈ ਚੱਲ।
ਇਹ ਚ ਪਾ ਦੇ ਦੇ
ਆਹੀ ਦੇ।
ਇਹ ਚ ਪਾ ਦੇ ਅੱਧੀ। ਤੇ ਆਪਾਂ ਨਾਲੇ ਦੇ ਨਾਲ ਆਪਾਂ ਵਲੌਗ ਆਪਾਂ ਕੰਟੀਨਿਊ ਕਰਦੇ ਹਾਂ ਜੀ, ਤੇ ਬਣੇ ਰਹੋ ਤੁਸੀਂ ਵਲੌਗ ਦੇ। ਹਾਂਜੀ, ਮੈਂ ਹੁਣ ਲੱਗੀ ਸੀ ਕੱਪੜੇ ਧੋਣ ਤੇ ਨਹਾ ਧੋ ਕੇ ਆਪਾਂ ਉੱਪਰ ਆ ਗਏ ਸੀ, ਚਾਹ ਪੀਣ ਲੱਗੇ। ਨਾਲ ਦੀ ਨਾਲ ਆਪਾਂ ਚਾਹ ਇੰਜੋਏ ਕਰਦੇ ਹਾਂ। ਤੇ ਆਜੋ ਜੀ, ਤੁਸੀਂ ਵੀ ਪੀ ਲਓ ਚਾਹ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਤੇ ਨਾਲ ਹੀ ਬੈਲ ਆਈਕਨ ਪ੍ਰੈਸ ਕਰ ਦਿਆ ਕਰੋ ਤਾਂ ਕਿ ਤੁਹਾਨੂੰ ਹਰ ਇੱਕ ਵਲੌਗ ਦਾ ਨੋਟੀਫਿਕੇਸ਼ਨ ਆ ਜੇ। ਤੇ ਲਾਈਕ ਤੇ ਸ਼ੇਅਰ ਤੇ ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ ਜੀ। ਹਾਂਜੀ ਗਾਇਸ, ਇੱਧਰ ਕਰ ਰਹੇ ਆ ਪਿਓ ਧੀ ਰੰਗ, ਤੇ ਇੱਧਰ ਇਹਦੇ ਪਾਪਾ ਵਾ ਰੰਗ ਕਰ ਰਹੇ ਆ। ਦੇਖੋ, ਬਾਹਰ ਜਾ ਕੇ ਮੈਂ ਤਾਂ ਨਹੀਂ ਵੀਡੀਓ ਬਣਾ ਰਹੀ ਕਿਉਂਕਿ ਗੁਰਨਵਾਬ ਸੜਕ ਤੇ ਭੱਜ ਜਾਂਦਾ ਤੇ ਮੇਰਾ ਧਿਆਨ ਵਲੋਗਿੰਗ 'ਚ ਹੋ ਜਾਂਦਾ। ਉਹ ਕਲਰ ਕਰ ਰਿਹਾ, ਇਹ ਛੁੱਟ ਕੇ ਭੱਜਦਾ। ਹੁਣ ਆਵੇ ਮੈਂ ਦਰਵਾਜ਼ਾ ਨਾ ਹੁਣ ਮੈਂ ਬੰਦ ਕੀਤਾ ਤੇ ਇਹ ਭੱਜ ਕੇ ਨਾ ਸੜਕ ਤੇ ਜਾਂਦਾ ਵਾ ਗੱਡੀਆਂ ਚਲਾ ਕੇ, ਤਾਂ ਕਰਕੇ ਮੈਂ ਨਾ ਤੁਹਾਨੂੰ ਬਾਹਰੋਂ ਥੋੜਾ ਜਿਹਾ ਲੈ ਲੈਂਦੀ ਹਾਂ, ਇਹਨੇ ਉਦੋਂ ਹੀ ਨਿਕਲ ਜਾਣਾ ਬਾਹਰ। ਆਹ ਦੇਖੋ, ਆਹ ਦੇਖੋ, ਆਹ ਦੇਖੋ, ਸ਼ਰਾਰਤੀ ਬੱਚਾ ਇੱਧਰ ਦੀ ਨਿਕਲਦਾ। ਆਹ ਦੇਖੋ, ਆਹ ਦੇਖੋ, ਆਹ ਦੇਖੋ, ਆਹ ਦੇਖੋ, ਨਿਕਲਦਾ ਬੱਚਾ। ਹਾਏ ਹਾਏ ਹਾਏ, ਮੇਰਾ ਬੱਚਾ। ਗਾਇਸ, ਇਹ ਬਹੁਤ ਸ਼ਰਾਰਤੀ ਬੱਚਾ। ਆਹ ਦੇਖੋ, ਕਹਿੰਦਾ ਮੈਨੂੰ ਬਾਹਰ ਕੱਢੋ ਪਾਪਾ ਕੇ ਪਾਸ। ਹਾਂਜੀ ਗਾਇਸ, ਆਪਾਂ ਨਾ ਮੱਖਣ ਕੱਢ ਲਿਆ ਵਾ। ਦੇਖੋ, ਨਾਲ ਦੀ ਨਾਲ ਹੀ ਆਪਾਂ ਕਰਤਾ। ਆਹ ਬਚ ਗਈ ਲੱਸੀ। ਤੇ ਆਪਾਂ ਅੱਜ ਪਨੀਰ ਨਹੀਂ ਜਿਹੜਾ ਬਣਾਉਣਾਗਾ, ਪਨੀਰ ਤਾਂ ਗਾਇਸ ਚੱਲ ਬਣਾਈ ਜਾਂ ਰੱਖਦੇ ਆ, ਚੱਲ ਵਿਚਾਰੇ ਡੌਗੀ ਆ ਬਾਹਰ ਸਾਡੇ ਵਾਹਵਾ ਆਉਂਦੇ ਰੋਟੀ ਖਾਣ, ਉਹਨਾਂ ਨੂੰ ਕੁੰਡੇ 'ਚ ਪਾ ਦਿੰਦੇ ਆ ਆਪਾਂ, ਉਹ ਪੀ ਲੈਂਦੇ ਹੁੰਦੇ ਆ। ਲਓ ਜੀ, ਚੰਗੀ ਤਰ੍ਹਾਂ ਆਪਾਂ ਕੱਢ ਲਿਆ ਮੱਖਣ। ਹੁਣ ਆਪਾਂ ਹੈਂਡ ਵਾਸ਼ ਕਰ ਨਾਲ ਹੀ ਆਪਾਂ ਹੁਣ ਆਹ ਮੱਖਣ ਵੀ ਬਣਾ ਲਿਆ। ਇਹ ਪਹਿਲਾਂ ਬਣਾਇਆ ਸੀ ਪਿਛਲੇ ਸਾਲ। ਨਾਲ ਦੀ ਨਾਲ ਆਪਾਂ ਇਹਨੂੰ ਹਿਲਾਈ ਚੱਲਾਂਗੇ। ਪਹਿਲਾਂ ਵੀ ਤੁਹਾਨੂੰ ਵੀਡੀਓ 'ਚ ਦਿਖਾ ਚੁੱਕੀ ਆ ਵੈਸੇ ਤਾਂ ਮੈਂ।
ਲਾਈਟ ਬੰਦ ਆ ਤੁਹਾਡੀ।
ਥੋੜੀ ਲਾਈਟ ਬੰਦ ਆ, ਕਾਲੀ ਥੋੜੀ ਬੰਦ ਆ। ਲਾਈਟ ਨੂੰ ਕਾਲੀ ਕਹਿੰਦਾ ਇਹ। ਸੌ ਜਾ ਕਹਿੰਦਾ।
ਸੋ ਜਾ ਮੁੰਨਾ ਕਹਿੰਦਾ।
ਸੌ ਜਾ ਮੁੰਨਾ, ਸੌ ਜਾ।
ਪੁੱਤ, ਆਏ ਆਏ ਆਏ, ਇੱਥੇ ਗੱਲ ਆ ਲੱਡੀ ਮੇਰੀ।
ਬਿੱਲੂ ਤੇ ਰੱਖੂਗਾ ਹੁਣ। ਲੋ ਲੋ, ਚਲੋ ਰੱਖੋ ਇੱਥੇ ਫੋਨ।
ਬਾਹਲਾ ਟਿਕਾਣੇ ਬਦਲ।
ਚਲੋ ਰੱਖੋ। ਗਾਇਸ, ਗੁਰਨਵਾਜ ਦੀ ਮੰਮਾ ਪਾਪਾ ਦਾ ਫੋਨ ਆਇਆ। ਦੇਖੋ, ਚਾਵਲਿਆ ਪਿਆ। ਲੈ ਲੈ ਲੈ।
ਮੰਮਾ, ਕੈਮਰਾ ਸਹੀ ਕਰੋ। ਹੂੰ।
ਜੂ ਚੀਜੀ ਵੀ ਖਾ ਲਈ, ਜੂਸ ਵੀ ਪੀ ਲਿਆ ਕਹਿੰਦਾ। ਖਾ ਲਈ ਤੋਤੀ ਵੀ। ਚੁੱਪ ਕਰ ਜਾਓ। ਲੈ ਲੈ।
ਤੁਹਾਡੇ ਚੀਜੀ।
ਥ- ਤੁਸੀਂ ਚੀਜੀ ਨਹੀਂ ਖਾਣੀ, ਤੁਹਾਡੇ ਮਾਊ ਪੈ ਜਾਣਗੇ ਕਹਿੰਦਾ। ਆਏ ਆਏ, ਅੱਕੀ ਆ ਗਿਆ ਹੁਣ, ਅੱਕੀ ਆ ਗਿਆ, ਭੱਜ ਲਿਆ ਅੱਕੀ ਵੱਲ ਨੂੰ। ਦੇਖੋ, ਹਾਏ ਹਾਏ, ਮੈਨੂੰ ਵੇਖ ਲੈ, ਜੀਭਾਂ ਕੱਢ ਕੇ ਜਾਂਦਾ। ਅੱਕੀ ਆ ਗਿਆ, ਲੋ ਜੀ, ਅੱਕੀ ਆ ਗਿਆ, ਅੱਕੀ ਆ ਗਿਆ।
ਹਾਂ, ਹਾਏ ਹਾਏ।
ਹਾਏ ਮੰਮਾ, ਤੇ ਜੀਭਾਂ ਕਿਵੇਂ ਕੱਢ ਕੇ
ਲਾ ਦੇ, ਲਾ ਦੇ ਪਾਨਾ ਪੂਨਾ। ਠੀਕ ਆ।
ਆ ਦੇਖੋ ਗਾਇਜ਼, ਦਸ ਵੱਜ ਗਏ ਆ ਤੇ ਫਿਰ ਵੀ ਇਹ ਬੱਚਾ ਮੇਰੇ ਆਲੇ ਦੁਆਲੇ ਕਿਚਨ 'ਚ ਹੀ ਘੁੰਮ ਰਿਹਾ। ਦੇਖੋ, ਕਿਤੇ ਕੁਛ ਚੁੱਕ ਲੈਂਦਾ। ਹਾਏ, ਇਹ ਕੀ ਆ? ਕੌਣ ਕੌਣ ਆ ਰਿਹਾ? ਅੱਕੀ ਵੀਰ ਜੀ, ਵੀਰ ਜੀ।
ਬੁੱਗੀ।
ਚਲੋ ਜੀ, ਇੱਥੇ ਹੀ ਆਪਾਂ ਵਲੌਗ the and ਕਰਦੇ ਹਾਂ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ, ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰ ਦਿਆ ਕਰੋ।
ਮੈਂ ਪਾਰ ਕਿੰਨੇ ਕਰਦਾ।
ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਵਿੱਚ। Bye bye guys, bye bye guys, bye bye ਕਰੀ, ਬਾਏ ਬਾਏ ਗਾਇਸ।
Bye bye guys.
ਹਾਂਜੀ ਗਾਇਸ, ਕਿੱਦਾਂ ਲੱਗਾ ਤੁਹਾਨੂੰ ਅੱਜ ਦਾ ਵਲੌਗ? ਜੇਕਰ ਵਧੀਆ ਲੱਗਾ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮੇਰੇ ਚੈਨਲ ਦਾ ਨਾਮ ਹੈਗਾ ਦਾ ਕੇ ਵਲੌਗਿੰਗ। ਗੁਰਨਵਾਬ, ਚੁੱਪ ਕਰੋ ਬੇਟਾ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਵੀ ਜਰੂਰ ਪ੍ਰੈਸ ਕਰਿਓ ਤਾਂ ਕਿ ਤੁਹਾਨੂੰ ਆਉਣ ਵਾਲੀਆਂ ਹਰ ਇੱਕ ਵਲੌਗ ਦਾ ਨੋਟੀਫਿਕੇਸ਼ਨ ਮਿਲ ਜੇ। ਮਿਲਦੇ ਆ ਜੀ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। Bye bye guys.